CBSA, Canadian Border Services Agency ਨੇ ਦੱਸਿਆ ਜੀ ਕਿ ਓਨਟਾਰੀਓ ਦੇ ਵਿੱਚ ਪੁਆਇੰਟ ਐਡਵਰਡ ਦੇ ਵਿੱਚ ਬਲੂ ਵਾਟਰ ਬ੍ਰਿਜ ਦੇ ਪੋਰਟ ਆਫ ਐਂਟਰੀ ਦੇ ਵਿੱਚ ਉਹਨਾਂ ਨੇ ਬਹੁਤ ਵੱਡੀ ਡਰੱਗ ਦੀ ਕਨਸਾਈਨਮੈਂਟ ਇੱਕ ਫੜੀ ਹੈ। ਜੂਨ 12, 2025 ਦੇ ਵਿੱਚ ਇੱਕ ਕਮਰਸ਼ੀਅਲ ਟਰੱਕ ਅਮਰੀਕਾ ਤੋਂ ਕੈਨੇਡਾ ਵੱਲ ਨੂੰ ਆਇਆ ਬਲੂ ਵਾਟਰ ਬ੍ਰਿਜ ਦੇ ਉੱਪਰ। ਉੱਥੇ CBSA ਨੇ ਉਸ ਦੀ ਸੈਕੰਡਰੀ ਇਨਸਪੈਕਸ਼ਨ ਦਾ ਹੁਕਮ ਦਿੱਤਾ। ਉਹ ਟਰੱਕ ਦੀ ਸੈਕੰਡਰੀ ਇਨਸਪੈਕਸ਼ਨ ਕਰਾਈ ਗਈ। ਜਦੋਂ ਟ੍ਰੇਲਰ ਖੋਲ੍ਹਿਆ ਗਿਆ, ਉੱਥੇ ਡਿਟੈਕਟਰ ਡੌਗਸ ਨੇ ਜਿਹੜੇ ਉਹਨਾਂ ਨੇ ਜਦੋਂ ਸੁੰਘਿਆ ਤਾਂ ਕਹਿੰਦੇ ਇੱਕ ਨਹੀਂ, ਦੋ ਨਹੀਂ ਜੀ, 161 ਬ੍ਰਿਕਸ ਆਫ ਕੋਕੇਨ ਉਸ ਟਰੱਕ ਦੇ ਵਿੱਚੋਂ ਨਿਕਲੀਆਂ। 161 ਬ੍ਰਿਕਸ ਆਫ ਕੋਕੇਨ, 6 ਵੱਡੇ ਬਾਕਸਸ ਭਰੇ ਹੋਏ ਸੀ। 187 ਕਿਲੋ ਟੋਟਲ ਇਹ ਕੋਕੇਨ ਸੀ ਔਰ ਇਹਦੀ ਟੋਟਲ ਪ੍ਰਾਈਸ ਜੇ ਦੇਖੀ ਜਾਵੇ ਤਾਂ ਉਹ 23.3 ਮਿਲੀਅਨ ਦੱਸੀ ਜਾ ਰਹੀ ਹੈ। ਔਰ CBSA ਨੇ 27 ਸਾਲਾ ਕਰਮਵੀਰ ਸਿੰਘ ਨੂੰ, ਜਿਹੜਾ ਕਿ ਬਰੈਂਪਟਨ ਦਾ ਨਿਵਾਸੀ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ। ਬਰੈਂਪਟਨ ਓਨਟਾਰੀਓ ਦੇ ਵਿੱਚ ਇੱਕ ਸ਼ਹਿਰ ਹੈ। 27 ਸਾਲਾ ਕਰਮਵੀਰ ਸਿੰਘ ਉੱਥੋਂ ਦਾ ਰਹਿਣ ਵਾਲਾ ਹੈ, ਜਿਸ ਨੂੰ ਕਿ ਕਸਟਡੀ ਦੇ ਵਿੱਚ ਲੈ ਲਿਆ ਗਿਆ ਹੈ। RCMP ਨੇ ਉਹਦੇ ਉੱਪਰ ਚਾਰਜੇਸ ਜਿਹੜੇ ਨੇਗੇ ਉਹ ਲਗਾਏ ਨੇ। ਕੋਕੇਨ ਨੂੰ ਇੰਪੋਰਟ ਕਰਨ ਦੇ ਚਾਰਜੇਸ ਕਰਮਵੀਰ ਸਿੰਘ ਦੇ ਉੱਪਰ ਲੱਗੇ ਨੇ। ਇਹ ਪਹਿਲੀ ਘਟਨਾ ਨਹੀਂ ਹੈਗੀ। ਜੇ ਆਪਾਂ ਅਮਰੀਕਾ ਕੈਨੇਡਾ ਦੇ ਜਿਹੜੇ ਬਾਰਡਰ ਦੀ ਗੱਲ ਕਰੀਏ ਤਾਂ ਬਹੁਤ ਵੱਡੀ ਡਰੱਗ ਕਨਸਾਈਨਮੈਂਟ ਦੋਨੋਂ ਪਾਸੇ ਆਦਾਨ ਪ੍ਰਦਾਨ ਹੁੰਦਾ ਹੈ ਇਹਨਾਂ ਦਾ। CBSA ਦੇ ਕਹਿਣ ਦੇ ਮੁਤਾਬਿਕ ਕਹਿੰਦੇ ਸਿਰਫ ਓਨਟਾਰੀਓ ਦੀ ਗੱਲ ਕਰਦੇ ਹਾਂ, Southern Ontario Port of Entries ਦੇ ਵਿੱਚ ਇਸ ਸਾਲ ਸੰਨ 2025 ਦੇ ਵਿੱਚ ਅਸੀਂ 978 ਕਿਲੋ ਡਰੱਗਸ ਫੜ ਚੁੱਕੇ ਹਾਂ, 978 ਕਿਲੋਗ੍ਰਾਮਸ। ਜੇ ਤੁਹਾਨੂੰ ਯਾਦ ਹੋਵੇ, ਬਾਰਡਰ ਸਿਕਿਉਰਿਟੀ ਦੇ ਲਈ ਸਰਕਾਰ ਜਿਹੜੀ ਹੈ 1.3 ਬਿਲੀਅਨ ਡਾਲਰ ਦਾ ਖਰਚਾ ਕਰ ਚੁੱਕੀ ਹੈ। ਹੈਲੀਕਾਪਟਰਸ ਉਹਨਾਂ ਨੇ ਰੱਖੇ, ਡਰੋਨਸ ਰੱਖੇ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹਦੇ ਤੇ ਹੋਰ ਆਫੀਸਰਸ ਲਗਾਏ ਗਏ, ਲੇਕਿਨ ਇਹ ਡਰੱਗਸ ਦੀਆਂ ਕਨਸਾਈਨਮੈਂਟਸ ਖਤਮ ਨਹੀਂ ਹੋ ਰਹੀਆਂ। ਯਾਦ ਦਿਵਾਉਣਾ ਚਾਹੁੰਦੀ ਹਾਂ ਜੀ, ਜੂਨ ਦੇ ਮਹੀਨੇ ਦੇ ਵਿੱਚ ਹੀ ਇੱਕ ਪਹਿਲਾਂ ਵੀ ਹੋਰ ਕਨਸਾਈਨਮੈਂਟ ਫੜੀ ਗਈ ਸੀ। ਪੀਲ ਰੀਜਨ ਪੁਲਿਸ ਨੇ ਦੱਸਿਆ ਸੀ ਕਿ ਹਿਸਟਰੀ ਦੀ ਸਭ ਤੋਂ ਵੱਡੀ ਲਾਰਜੈਸਟ ਡਰੱਗ ਸੀਜ਼ ਉਹਨਾਂ ਨੇ ਕੀਤੀ ਸੀ, 479 ਕਿਲੋਗ੍ਰਾਮ ਆਫ ਕੋਕੇਨ, ਜਿਹਦੀ ਕੀਮਤ 47.9 ਮਿਲੀਅਨ ਦੀ ਦੱਸੀ ਜਾਂਦੀ ਸੀ। ਉਹਦੇ ਵਿੱਚ 9 ਲੋਕਾਂ ਦੀ ਗ੍ਰਿਫਤਾਰੀ ਹੋਈ ਸੀ, ਜਿਹਦੇ ਵਿੱਚੋਂ 6 ਲੋਕ ਇੰਡੋ ਕੈਨੇਡੀਅਨ ਦੱਸੇ ਜਾਂਦੇ ਸੀ। ਉਹ 6 ਲੋਕ ਜਿਹੜੇ ਸੀਗੇ ਉਹ ਜੂਨ ਦੇ ਵਿੱਚ ਅਰੈਸਟ ਹੋਏ ਸੀ। 9 ਲੋਕ ਬੇਸਿਕਲੀ ਅਰੈਸਟ ਹੋਏ ਸੀ, 6 ਉਹਨਾਂ ਦੇ ਵਿੱਚੋਂ ਭਾਰਤੀ ਸੀ।
44 ਸਾਲਾ ਮਨਪ੍ਰੀਤ ਸਿੰਘ, 36 ਸਾਲਾ ਕਰਮਜੀਤ ਸਿੰਘ, ਜਿਹੜਾ ਕਿ ਕੈਲੇਡਨ ਦਾ ਰਹਿਣ ਵਾਲਾ ਸੀ, 36 ਸਾਲਾ ਗੁਰਜੀਤ ਸਿੰਘ, ਉਹ ਵੀ ਕੈਲੇਡਨ ਦਾ ਨਿਵਾਸੀ ਸੀ, ਸਰਤਾਜ ਸਿੰਘ, 27 ਸਾਲਾ, ਕੈਂਬਰਿਜ ਤੋਂ, ਸ਼ਿਵ ਓਂਕਾਰ ਸਿੰਘ, ਜਾਰਜ ਟਾਊਨ ਓਨਟਾਰੀਓ ਤੋਂ, ਅਰਵਿੰਦ ਪਵਾਰ, 29 ਸਾਲਾ, ਬਰੈਂਪਟਨ ਤੋਂ ਤੇ ਇਹਨਾਂ ਦੇ ਨਾਲ ਤਿੰਨ ਹੋਰ ਲੋਕ ਸੀ ਜਿਨ੍ਹਾਂ ਦੀ ਗ੍ਰਿਫਤਾਰੀ ਕੀਤੀ ਗਈ ਸੀ। ਇਹ ਸਾਰੇ ਲੋਕਾਂ ਦੇ ਉੱਪਰ 35 ਚਾਰਜੇਸ ਆਫ ਡਰੱਗ ਟ੍ਰੈਫਿਕਿੰਗ ਲੱਗੇ ਸੀ ਤੇ ਨਾਲ ਫਾਇਰ ਆਰਮ ਦੇ ਚਾਰਜੇਸ ਵੀ ਲਗਾਏ ਗਏ ਸੀ।